ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਸਾਨੂੰ ਇਸ ਗੱਲ ਦੀ ਬੜੀ ਚਿੰਤਾ ਹੁੰਦੀ ਹੈ ਕਿ ਜਿਸ ਕਿਸਮ ਦਾ ਬੀਜੇਪੀ, ਆਰਐਸਐਸ ਤੇ ਉਹਦੀਆਂ ਜਥੇਬੰਦੀਆਂ ਸਾਰੇ ਦੇਸ਼ 'ਚ ਨਫ਼ਰਤੀ ਮਾਹੌਲ ਬਣਾ ਰਹੀਆਂ ਨੇ, ਉਹਦੀਆਂ ਜੜ੍ਹਾਂ ਕਿੰਨੀਆਂ ਡੂੰਘੀਆਂ ਚਲੀਆਂ ਗਈਆਂ ਨੇ। ਉਹਦੀ ਉਦਾਹਰਨ ਸਾਨੂੰ ਕਰਨਾਟਕਾ ਦੇ ਵਿੱਚ ਜਿਹੜਾ ਬੇਲਗਾਵੀ ਜ਼ਿਲ੍ਹੇ ਦਾ ਬਲਾਕ ਹੈਗਾ ਸਵਾਦੱਤੀ, ਉੱਥੋਂ ਦੇ ਪਿੰਡ ਹੁੱਲੀ ਕੱਟੀ ਦੇ ਸਕੂਲ ਦੀ ਘਟਨਾ ਯਾਦ ਆ ਰਹੀ ਹੈ। ਇਸ ਸਕੂਲ ਦੇ ਵਿੱਚ 14 ਜੁਲਾਈ ਨੂੰ 11 ਬੱਚੇ ਪੀਣ ਵਾਲਾ ਪਾਣੀ ਜਿਹੜਾ ਸੀ ਉਹਨੂੰ ਪੀਣ ਤੋਂ ਬਾਅਦ ਬਿਮਾਰ ਹੋ ਗਏ, ਉਲਟੀਆਂ ਲੱਗ ਗਈਆਂ, ਉਹਨਾਂ ਨੂੰ ਨੀਮ ਬੇਹੋਸ਼ੀ ਹੋ ਗਈ ਤੇ ਉਹ ਉੱਥੋਂ ਦੇ ਜਿਹੜੇ ਹੈੱਡਮਾਸਟਰ ਨੇ ਸਕੂਲ ਦੇ, ਉਹਨਾਂ ਨੇ, ਜਿਹਦਾ ਨਾਂ ਸੁਲੇਮਾਨ ਗੋਰੇ ਨਾਇਕ ਹੈ, ਉਹਨਾਂ ਨੇ ਇਹਦੀ ਪੁਲਿਸ ਨੂੰ ਕੰਪਲੇਂਟ ਕੀਤੀ। ਪੁਲਿਸ ਨੇ ਛਾਣਬੀਣ ਕੀਤੀ ਤੇ ਉੱਥੇ ਜਿਹੜਾ ਕੋਲਡ ਡਰਿੰਕ ਦੀ ਬੋਤਲ ਪਈ ਸੀ ਪਾਣੀ ਦੇ ਕੋਲ, ਸੌਫਟ ਡਰਿੰਕ ਦੀ, ਉਹਦੇ 'ਚ ਜਿਹੜਾ ਪਦਾਰਥ ਸੀ ਲੱਗਿਆ ਹੋਇਆ ਉਹ ਤੇ ਜਿਹੜਾ ਪਾਣੀ 'ਚ ਮਿਲਿਆ, ਦੋਨਾਂ ਦਾ ਸੈਂਪਲ ਮਿਲਦਾ ਸੀ। ਇਹਦਾ ਮਤਲਬ ਹੈ ਉਸ ਬੋਤਲ ਰਾਹੀਂ ਆਈ ਸੀ ਗੱਲ। ਉੱਥੋਂ ਛਾਣਬੀਣ ਕਰਦੇ ਕਰਦੇ ਵੀ ਬੋਤਲ ਕਿਹਨੇ ਸਿੱਟੀ, ਉਹਦਾ ਪਤਾ ਲੱਗ ਗਿਆ ਵੀ ਉਹ ਸਕੂਲ ਦਾ ਕੋਈ ਪੰਜਵੀਂ ਜਮਾਤ ਦਾ ਬੱਚਾ ਸੀ ਛੋਟਾ, ਜਿਹਨੇ ਉਹ ਪਾਣੀ 'ਚ ਮਿਲਾਈ। ਉਸ ਬੱਚੇ ਤੋਂ ਪੁੱਛਗਿੱਛ ਕੀਤੀ ਤੇ ਬੱਚੇ ਨੇ ਇੱਕ ਬੰਦਾ ਕ੍ਰਿਸ਼ਨਾ ਮਦਾਰ ਦਾ ਨਾਂ ਲੈ ਦਿੱਤਾ ਵੀ ਉਹਨੇ ਮੈਨੂੰ ਇਹ ਦਿੱਤੀ ਸੀ ਤੇ ਮੈਨੂੰ ਚਾਕਲੇਟ ਤੇ ਕੈਂਡੀਆਂ ਦੇ ਕੇ, 500 ਦਾ ਨੋਟ ਦੇ ਕੇ ਇਹ ਕੰਮ ਕਰਨ ਲਈ ਕਿਹਾ ਸੀ। ਕ੍ਰਿਸ਼ਨਾ ਮਦਾਰ ਨੂੰ ਜਦੋਂ ਪੁੱਛਗਿੱਛ ਕੀਤੀ, ਕਹਿੰਦਾ ਮੈਨੂੰ ਜਿਹੜਾ ਹੈਗਾ ਸਾਗਰ ਪਾਟਿਲ ਨਾਂ ਦਾ ਇੱਕ ਬੰਦਾ, ਜਿਹੜਾ ਉੱਥੇ ਨਾਲ ਹੀ ਢਾਬਾ ਚਲਾਉਂਦਾ ਤੇ ਜਿਹੜੀਆਂ ਸੱਜੇ ਪੱਖੀ ਜਥੇਬੰਦੀਆਂ ਹੈਗੀਆਂ ਨੇ ਆਹ ਬੀਜੇਪੀ ਆਰਐਸਐਸ ਦੀਆਂ, ਉਹਨਾਂ ਦੇ ਨਾਲ ਜੁੜਿਆ ਹੋਇਆ ਹੈ, ਉਸ ਨੇ ਇਹ ਕੀਤਾ ਸੀ। ਤੇ ਇੱਕ ਨਾਲ ਤੀਜਾ ਬੰਦਾ ਹੋਰ ਸੀ ਉਹਦੇ ਵਿੱਚ, ਨਗਨ ਗਾਉਨ ਪਾਟਿਲ। ਇਹ ਤਿੰਨੇ ਬੰਦੇ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਏ ਹੈ। ਪਤਾ ਲੱਗਿਆ ਇਹ ਕਿ ਵੀ ਉਹ ਬੰਦੇ ਜਿਹੜਾ ਪਿਛਲੇ 13 ਸਾਲਾਂ ਤੋਂ ਹੈੱਡਮਾਸਟਰ ਸਾਹਿਬ ਉਸ ਸਕੂਲ ਦੇ ਵਿੱਚ ਨੇ ਤੇ ਜਿਹੜੇ ਕਿ ਮੁਸਲਮਾਨ ਨੇ, ਉਹਨਾਂ ਨੂੰ ਉੱਥੋਂ ਬਦਲੀ ਕਰਾਉਣ ਲਈ ਇਹ ਕਾਰਾ ਕੀਤਾ ਗਿਆ ਤੇ ਉਹਨਾਂ 11 ਬੱਚਿਆਂ ਦੀ ਜਾਨ ਖਤਰੇ 'ਚ ਪੈ ਗਈ। ਜਿਹੜੇ ਬਾਕੀ ਬੱਚੇ ਸੀ ਉਹਨਾਂ ਨੂੰ ਪਾਣੀ 'ਚੋਂ ਮੁਸ਼ਕ ਆਉਂਦਾ ਲੱਗਿਆ ਤੇ ਉਹਨਾਂ ਨੇ ਪਾਣੀ ਪੀਤਾ ਨਹੀਂ, ਇਹਨਾਂ ਵਿਚਾਰਿਆਂ ਨੇ ਪੀ ਲਿਆ, ਮਾਸੂਮ ਬੱਚਿਆਂ ਨੇ, ਤੇ ਉਹਨਾਂ ਦੀ ਜਾਨ ਖਤਰੇ 'ਚ ਪੈ ਗਈ। ਸੋ ਇੱਕ ਤਾਂ ਇਹ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਨਫ਼ਰਤ ਕਿੱਥੇ ਤੱਕ ਜਾਂਦੀ ਹੈ ਤੇ ਕਿਹਦਾ ਕਿਹਦਾ ਨੁਕਸਾਨ ਕਰ ਸਕਦੀ ਹੈ। ਇਹ ਸਾਨੂੰ ਅੱਜ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਹੀ ਇਹਦੇ ਤੇ ਗੌਰ ਕਰਨੀ ਚਾਹੀਦੀ ਹੈ। ਇਹ ਨਫ਼ਰਤ ਹੈਗੀ ਵੀ ਇੱਕ ਢਾਬਾ ਓਨਰ ਦੇ ਦਿਮਾਗ 'ਚ ਆ ਗਿਆ, ਉਹਨੇ ਗਾਹਾਂ ਐਡੀ ਵੱਡੀ ਸਾਜ਼ਿਸ਼ ਰਚ ਲਈ, ਕਿੱਡੀ ਵੱਡੀ ਚੇਨ ਬਣਾਤੀ, ਇੱਕ ਜਵਾਕ ਫਸਾ ਲਿਆ ਵਿਚਾਰਾ ਪੰਜਵੀਂ ਦਾ।
ਹੁਣ ਉਹਨਾਂ ਤੇ FIR ਦਰਜ ਹੋ ਗਈ ਤੇ ਉਸ ਬੱਚੇ ਨੂੰ ਗਵਾਹ ਬਣਾ ਲਿਆ ਪੁਲਿਸ ਨੇ। ਹੁਣ ਦੇਖਦੇ ਹਾਂ ਗਾਹਾਂ ਕੀ ਹੁੰਦਾ। ਇਹ ਤਾਂ ਦੱਸਣ ਦੀ ਗੱਲ ਇਹ ਹੈ ਵੀ ਸਾਡਾ ਦੇਸ਼ ਇਸ ਵਕਤ ਇੱਕ ਬਹੁਤ ਵੱਡੇ ਨਫ਼ਰਤ ਦੇ ਵਾਇਰਸ ਤੋਂ ਪੀੜਤ ਹੈ। ਇਹ ਵਾਇਰਸ ਹੈ ਜਿਹੜਾ, ਇਹ ਸੱਚਮੁੱਚ ਹੀ ਬਹੁਤ ਸਾਰੇ ਲੋਕਾਂ ਨੇ ਇਹਨੂੰ ਕਰੋਨਾ ਨਾਲੋਂ ਵੀ ਖਤਰਨਾਕ ਵਾਇਰਸ ਕਿਹਾ ਹੋਇਆ ਹੈ ਤੇ ਇਹਦੀ ਬਿਮਾਰੀ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਤੇ ਬੜੀ ਖਤਰਨਾਕ ਹੈ, ਮਾਰ ਰਹੀ ਹੈ ਸਮਾਜ ਨੂੰ। ਪਹਿਲਾਂ ਇੱਕ ਵਾਰੀ ਇੱਕ ਆਗਰਾ ਦੇ ਵਿੱਚ ਇੱਕ ਗਊ ਨੂੰ ਕਤਲ ਕਰਕੇ ਨਾਲ ਦੇ ਗੁਆਂਢੀ ਨੂੰ ਫਸਾਉਣ ਦੀ ਸਾਜ਼ਿਸ਼ ਰਚੀ ਗਈ ਸੀ। ਉਹ ਬੰਦਾ ਖੁਦ ਆਪ ਹਿੰਦੂ ਹੈ, ਹਿੰਦੂ ਜਥੇਬੰਦੀਆਂ ਦਾ ਆਗੂ ਹੈ ਵੀ ਫਲਾਣੇ ਨੂੰ ਫਸਾਉਣਾ, ਇਸ ਕਰਕੇ ਗਊ ਮਾਰ ਦਿਓ। ਇਸੇ ਤੋਂ ਥੋੜ੍ਹੀ ਜਿਹੀ ਵੱਖਰੀ ਕਿਸਮ ਦੀ ਪਰ ਨਫ਼ਰਤੀ ਗੱਲ, ਦਿੱਲੀ ਦੇ ਵਿੱਚ ਕੁਝ ਬੰਗਾਲੀ ਲੋਕਾਂ ਨੂੰ ਜਿਹੜੇ ਪੱਛਮੀ ਬੰਗਾਲ ਤੋਂ ਆਏ ਹੋਏ ਆ, ਉਹਨਾਂ ਨੂੰ ਫੜ ਕੇ ਬੰਗਲਾਦੇਸ਼ੀ ਕਹਿ ਕਹਿ ਕੇ ਉਹਨਾਂ ਤੇ ਜ਼ੁਲਮ ਚੱਲ ਰਿਹਾ ਹੈ। ਉਸੇ ਦੇ ਵਿੱਚ ਇੱਕ ਕੇਸ ਕੋਰਟ ਦੇ ਵਿੱਚ ਦਿੱਤਾ, ਕੋਰਟ ਨੇ ਕਿਹਾ ਵੀ ਇਹਦੇ ਡਾਕੂਮੈਂਟਸ ਚੈੱਕ ਕਰੋ। ਉਹਨੇ ਡਾਕੂਮੈਂਟ ਦੇ ਤੇ ਵਿਚਾਰੇ ਨੇ ਵੀ ਆਹ ਮੇਰਾ I card ਹੈ, ਆਹ ਮੇਰੇ ਬੈਂਕ ਦੇ ਕਾਗਜ਼ ਨੇ, ਆਹ ਮੇਰੇ ਬਾਕੀ ਕਾਗਜ਼ ਨੇ, ਉਹ ਦੇ ਦਿੱਤੇ ਉਹਨੇ। ਉਹ ਜਿਹੜਾ IO ਹੈ, ਇੰਸਪੈਕਟਰ ਜਿਹੜਾ ਉੱਥੋਂ ਦਾ ਦੱਤ ਉਸ ਪੁਲਿਸ ਸਟੇਸ਼ਨ ਦਾ, ਉਹਨੇ ਇੱਕ ਹੋਰ ਥਾਂ ਤੇ ਇੱਕ ਚਿੱਠੀ ਲਿਖੀ ਹੈ ਵੀ ਆਹ ਬੰਗਲਾਦੇਸ਼ੀ ਭਾਸ਼ਾ ਦੇ ਵਿੱਚ ਨੇ ਵੋਟਰ ਕਾਰਡ, ਉਹਦਾ ਆਧਾਰ ਕਾਰਡ, ਉਹਦਾ ਜਿਹੜਾ ਬਾਕੀ ਚੀਜ਼ਾਂ ਨੇ ਬੰਗਲਾਦੇਸ਼ੀ ਭਾਸ਼ਾ 'ਚ ਨੇ, ਇਹਨੂੰ ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਾਓ। ਜਾਣੀ ਇੱਕ ਇੰਸਪੈਕਟਰ ਰੈਂਕ ਦਾ ਅਧਿਕਾਰੀ ਅਮਿਤ ਸ਼ਾਹ ਦੇ ਅੰਡਰ ਹੈ ਦਿੱਲੀ ਪੁਲਿਸ। ਇਹਦਾ ਮਤਲਬ ਹੈ ਅਮਿਤ ਸ਼ਾਹ ਕਿਹੋ ਜਿਹੇ ਕੰਮ ਕਰਾ ਰਿਹਾ ਹੈ, ਉਹਦੇ ਦਿਮਾਗ ਦੇ ਵਿੱਚ ਨਫ਼ਰਤ ਹੈ ਵੀ ਜਿਹੜੀ ਆ ਬੰਗਲਾ ਭਾਸ਼ਾ ਹੈ ਤਾਂ ਬੰਗਲਾਦੇਸ਼ੀਆਂ ਦੀ ਭਾਸ਼ਾ ਹੈ। ਉਹ ਸਾਡੇ ਪੱਛਮੀ ਬੰਗਾਲ ਦੇ ਲੋਕਾਂ ਨੂੰ ਜਿਹੜੇ ਅੱਡ ਅੱਡ ਦੇਸ਼ ਦੇ ਅੱਡ ਅੱਡ ਹਿੱਸਿਆਂ 'ਚ ਰਹਿੰਦੇ ਹੈ, ਜਿਨ੍ਹਾਂ ਦਾ ਸਾਡੀ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਉਹਨਾਂ ਨੂੰ ਬੰਗਲਾਦੇਸ਼ੀ ਤਸੱਵਰ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਬੰਗਲਾਦੇਸ਼ੀ ਮੰਨਿਆ ਜਾ ਰਿਹਾ ਹੈ। ਇੱਕ ਪੁਲਿਸ ਇੰਸਪੈਕਟਰ, ਬੰਗਲਾਦੇਸ਼ੀ ਭਾਸ਼ਾ, ਬੰਗਲਾਦੇਸ਼ੀ ਭਾਸ਼ਾ ਕੋਈ ਹੈ ਹੀ ਨਹੀਂ, ਜਾਂ ਬੰਗਲਾ ਕਹਿੰਦੇ ਆ ਜਾਂ ਬੰਗਾਲੀ ਕਹਿੰਦੇ ਆ ਲੋਕ ਭਾਸ਼ਾ ਨੂੰ। ਸੋ ਇਹ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਜਿਹੜਾ ਸਟਾਫ ਸਿਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਅੱਡ ਅੱਡ ਕੇਂਦਰੀ ਸਰਕਾਰ ਦੇ ਮਹਿਕਮਿਆਂ ਦੇ ਵਿੱਚ ਪੋਸਟਾਂ ਭਰੀਆਂ ਜਾਂਦੀਆਂ ਨੇ, ਉਹਨਾਂ ਦੇ ਐਗਜ਼ਾਮ ਹੋਣੇ ਸੀ। ਉਹਨਾਂ ਦਾ 13ਵੀਂ ਫੇਜ਼ ਦਾ ਐਗਜ਼ਾਮ ਸੀ, ਜਿਹੜਾ ਕਿ 24 ਜੁਲਾਈ ਤੋਂ ਲੈ ਕੇ 1 ਅਗਸਤ ਤੱਕ ਹੋਣਾ ਸੀ। ਉਸ ਐਗਜ਼ਾਮ ਦੇ ਵਿੱਚ ਬਹੁਤ ਹੀ ਵੱਡੀਆਂ ਧਾਂਦਲੀਆਂ ਕਿ ਕੋਈ ਬੰਦੇ ਦੂਰੋਂ ਦੂਰੋਂ ਆਉਂਦੇ ਆ, ਸੈਂਟਰ ਦੇ ਵਿੱਚ ਜਾ ਕੇ ਪਤਾ ਲੱਗਦਾ ਵੀ ਉਹ ਤਾਂ ਐਗਜ਼ਾਮ ਕੈਂਸਲ ਹੋ ਗਿਆ। ਉਹਨਾਂ ਨੂੰ ਕੋਈ ਪਹਿਲਾਂ ਸੂਚਨਾ ਨਹੀਂ, ਕੁਛ ਨਹੀਂ। ਵੀਡੀਓਜ਼ ਪਤਾ ਲੱਗ ਰਹੀਆਂ ਨੇ, ਇੱਕ ਮੁੰਡਾ ਬੋਲ ਰਿਹਾ ਵੀ ਅਸੀਂ ਦਿੱਲੀ ਰਹਿੰਦੇ ਹਾਂ, ਸਾਨੂੰ ਸ਼੍ਰੀਨਗਰ ਸਾਡਾ ਸੈਂਟਰ ਬਣਾਤਾ। ਇੱਕ ਸ਼੍ਰੀਨਗਰ ਦਾ ਵਿਚਾਰਾ ਜਿਨ੍ਹਾਂ ਦੀਆਂ ਅੱਖਾਂ ਤੋਂ ਉਸ ਨੂੰ ਦਿਸਦਾ ਨਹੀਂਗਾ, ਕੁਦਰਤੀ ਗੱਲ ਹੈ, ਉਹਦਾ ਦਿੱਲੀ ਬਣਾਤਾ। ਉਹ ਜਦੋਂ ਦਿੱਲੀ ਆਉਂਦਾ ਤਾਂ ਪਤਾ ਲੱਗਦਾ ਐਗਜ਼ਾਮ ਹੀ ਹੈ ਨਹੀਂਗਾ, ਇਮਤਿਹਾਨ ਹੈ ਹੀ ਨਹੀਂ, ਦੱਸਿਆ ਨਹੀਂ ਕਿਸੇ ਨੂੰ। ਫਿਰ ਜਿਨ੍ਹਾਂ ਦਾ ਹੁੰਦਾ ਉਹਨਾਂ ਨੂੰ ਉੱਥੇ ਬਾਊਂਸਰ ਕੁੱਟ-ਕੁੱਟ ਕੇ ਸਿੱਧਾ ਕਰਦੇ ਆ, ਬਾਊਂਸਰ ਲਾਏ ਹੋਏ ਆ। ਫੇਰ ਜਿਹੜਾ ਉੱਥੇ ਜਾਂਦੇ ਆ, ਕੰਪਿਊਟਰ 'ਤੇ ਬੈਠਦੇ ਆ, ਕਿਸੇ ਦਾ ਮਾਊਸ ਨਹੀਂ ਚੱਲਦਾ, ਕਿਸੇ ਦਾ ਨੈੱਟ ਨਹੀਂ ਚੱਲ ਰਿਹਾ, ਕਿਸੇ ਦੀ ਕੋਈ ਹੋਰ ਪ੍ਰੋਬਲਮ, ਬਹੁਤ ਵੱਡੀਆਂ ਸਮੱਸਿਆਵਾਂ ਨੇ। ਤੇ ਸਾਡਾ ਜਿਹਨੂੰ ਡਿਜੀਟਲ ਭਾਰਤ ਕਹਿ ਰਹੇ ਹੈ ਮੋਦੀ ਜੀ ਪਿਛਲੇ 11 ਸਾਲਾਂ ਤੋਂ, ਉਹਦਾ ਅੱਜ ਦੀ ਤਰੀਕ 'ਚ ਵੀ ਹਾਲ ਇਹ ਹੈ ਵੀ ਅਸੀਂ ਉਹਨਾਂ ਵਿਦਿਆਰਥੀਆਂ ਨੂੰ 2 ਦਿਨ ਪਹਿਲਾਂ, ਉਹਨਾਂ ਨੇ ਟ੍ਰੇਨ ਫੜਨੀ ਹੈ, ਬੱਸ ਫੜਨੀ ਹੈ, ਕੋਈ ਹੋਰ ਕਰਨਾ ਹੈ, 2-3 ਦਿਨ ਪਹਿਲਾਂ ਅਸੀਂ ਦੱਸ ਹੀ ਨਹੀਂ ਸਕਦੇ ਕਿ ਵੀ ਤੁਹਾਡਾ ਇਮਤਿਹਾਨ ਨਹੀਂ ਭਾਈ, ਇਹ ਨਾ ਆਇਓ ਤੁਸੀਂ। ਦਾ ਇੰਨੀ ਗੱਲ ਹੈ। ਪਰੇਸ਼ਾਨ ਹੋ ਰਿਹਾ, ਸੈਂਕੜੇ ਵੀਡੀਓ ਚੱਲ ਰਹੀਆਂ ਨੇ, ਹਜ਼ਾਰਾਂ ਦੀ ਗਿਣਤੀ 'ਚ ਬੱਚੇ ਪਰੇਸ਼ਾਨ ਹੋ ਰਹੇ ਆ, ਮੁੰਡੇ ਕੁੜੀਆਂ, ਤੇ ਉਹ ਸੈਂਟਰਾਂ ਦੇ ਅੱਗੇ ਮੁਜ਼ਾਹਰੇ ਕਰ ਰਹੇ ਆ, ਉਹਨਾਂ ਤੇ ਡਾਂਗਾਂ ਵਰ ਰਹੀਆਂ ਨੇ ਤੇ ਹੋਰ ਇਸ ਕਿਸਮ ਦਾ। ਸੋ ਇਹ ਸਾਡੀ ਇਹ ਜਿਹੜੀ ਮੌਜੂਦਾ ਸਰਕਾਰ ਹੈ, ਇਹਦਾ ਬੁਰਾ ਹਾਲ ਹੈਗਾ। ਪਹਿਲਾਂ ਇਹਨਾਂ ਨੇ ਅਗਨੀਵੀਰਾਂ ਨਾਲ ਕੀਤਾ, ਹੁਣ ਇਸ ਤਰ੍ਹਾਂ ਦੇ ਇਮਤਿਹਾਨਾਂ ਦੇ ਵਿੱਚ ਹੋ ਰਿਹਾ। ਉਦੋਂ ਪਹਿਲਾਂ ਨੀਟ ਦੇ ਐਗਜ਼ਾਮ ਦੇ ਵਿੱਚ ਇਦਾਂ ਦਾ ਚੱਲਿਆ, ਉਦੋਂ ਪਹਿਲਾਂ ਜਿਹੜੇ ਹੋਰ ਐਗਜ਼ਾਮ ਲਏ ਹੈ NTA ਨੇ, ਉਹਨਾਂ ਦੇ ਵਿੱਚ ਚੱਲਿਆ, ਬੁਰਾ ਹਾਲ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਵੀ ਸ਼੍ਰੀਨਗਰ ਦੇ ਏਅਰਪੋਰਟ ਦੇ ਉੱਤੇ ਇੱਕ ਫੌਜੀ ਅਫਸਰ ਲੈਫਟੀਨੈਂਟ ਕਰਨਲ ਰਿਤੇਸ਼ ਕੁਮਾਰ ਸਿੰਘ, ਉਹਦੀ ਗੱਲ ਦੱਸਣ ਤੋਂ ਪਹਿਲਾਂ ਅਸੀਂ ਇਹ ਕਹਿ ਲਈਏ ਵੀ ਅਸੀਂ ਫੌਜ ਦੇ ਤੇ ਫੌਜੀ ਅਧਿਕਾਰੀਆਂ ਦੇ ਵਿਰੁੱਧ ਨਹੀਂ, ਉਹਨਾਂ ਦਾ ਬੜਾ ਸਤਿਕਾਰ ਕਰਦੇ ਹਾਂ, ਬੜਾ ਮਾਣ ਕਰਦੇ ਹਾਂ। ਪਰ ਜਦੋਂ ਤੁਸੀਂ ਕਈ ਵਾਰ ਫੌਜ ਨੂੰ ਬੇਲੋੜੇ ਅਧਿਕਾਰ ਦੇ ਦਿੰਦੇ ਹੋ ਵੀ ਉਹ ਜੋ ਮਰਜ਼ੀ ਕਰਨ, ਫਿਰ ਉਹ ਹਰ ਥਾਂ ਤੇ ਜੋ ਮਰਜ਼ੀ ਹੀ ਕਰਦੇ ਹੈ। ਉੱਥੇ ਜੰਮੂ ਕਸ਼ਮੀਰ ਦੇ ਵਿੱਚ ਕਿਉਂਕਿ ਲੋਕਾਂ ਨੂੰ ਦਬਾ ਕੇ ਰੱਖਣਾ ਸੀਗਾ, ਉੱਥੇ ਉਹਨਾਂ ਸਰਕਾਰ ਨੇ ਅਧਿਕਾਰ ਇਹੋ ਜਿਹੇ ਦੇਤੇ ਵੀ ਇੱਕ ਫੌਜੀ ਅਫਸਰ ਨੇ ਆਪਣੀ ਜੀਪ ਦੇ ਮੂਹਰੇ ਇੱਕ ਬੰਦਾ ਬੰਨ੍ਹ ਕੇ ਉਹਨੂੰ ਆਲੇ ਦੁਆਲੇ ਪਿੰਡਾਂ 'ਚ ਘੁਮਾਇਆ, ਇਹ ਲਿਖ ਕੇ ਵੀ ਇਹ ਅਸੀਂ ਇਹੋ ਜਿਹਾ ਹਾਲ ਕਰਾਂਗੇ ਰੋੜੇ ਵਰ੍ਹਾਉਣ ਵਾਲਾ। ਹਾਲਾਂਕਿ ਉਹ ਰੋੜੇ ਵਰ੍ਹਾਉਣ ਵਾਲਾ ਹੈ ਨਹੀਂ ਸੀ, ਉਹਦੀ ਬਹੁਤ ਰੌਲਾ ਪਿਆ ਸੀ। ਬਾਅਦ ਦੇ ਵਿੱਚ ਉਹੀ ਫੌਜੀ ਅਫਸਰ ਜਿਹੜਾ ਹੈ ਕਿਸੇ ਹੋਟਲ ਦੇ ਵਿੱਚ ਪਰਾਈ ਜਨਾਨੀ ਨਾਲ ਫੜਿਆ ਗਿਆ ਸੀਗਾ, ਕਿਉਂਕਿ ਜਦੋਂ ਤੁਸੀਂ ਬੇਲੋੜੇ ਅਧਿਕਾਰ ਦਿਓਗੇ ਤਾਂ ਉਹਦੀ ਬੇਲੋੜੀ ਵਰਤੋਂ ਵੀ ਹੁੰਦੀ ਹੈ। ਇਹ ਜਿਹੜੇ ਰਿਤੇਸ਼ ਕੁਮਾਰ ਸਿੰਘ ਜੀ ਹੈ, ਇਹ ਜਦੋਂ ਦਿੱਲੀ ਆਉਣ ਲਈ ਸ਼੍ਰੀਨਗਰ ਏਅਰਪੋਰਟ ਤੇ ਲਾਈਨ 'ਚ ਲੱਗਦੇ ਆ ਤੇ ਉੱਥੇ ਜਿਹੜਾ ਸਪਾਈਸ ਜੈਟ ਦਾ ਜਿਹੜਾ ਸਟਾਫ ਹੈ, ਉਹ ਉਹਨਾਂ ਨੇ ਉਹਦਾ ਭਾਰ ਤੋਲਿਆ ਤੇ ਕਿਹਾ ਵੀ 7 ਕਿੱਲੋ ਤੁਹਾਨੂੰ ਅੱਗ ਹੈ, ਤੁਸੀਂ 2 ਬੈਗ ਲਈ ਜਾਂਦੇ ਹੋ ਤੇ ਇਹ ਜਿਹੜਾ ਵਾਧੂ ਭਾਰ ਹੈ ਇਹਦੇ ਪੈਸੇ ਦਿਓ। ਉਹ ਭੜਕ ਗਿਆ ਤੇ ਉੱਥੋਂ ਬਿਨਾਂ ਕੋਈ ਬੋਰਡਿੰਗ ਪਾਸ ਬਣਾਏ ਤੇ ਹੋਰ ਅੰਦਰ ਜਾ ਵੜਿਆ ਜਹਾਜ਼ 'ਚ, ਤੇ ਉੱਥੋਂ CISF ਦੇ ਜਵਾਨ ਪੁਲਿਸ ਅਫਸਰ ਨੇ ਉਹਨਾਂ ਨੂੰ ਲਿਆਂਦਾ ਵਾਪਸ ਤੇ ਉਹਨੇ ਆ ਕੇ ਉਹਨਾਂ ਦਾ ਕੁਟਾਪਾ ਸ਼ੁਰੂ ਕਰਤਾ। ਇੱਕ ਦੀ ਰੀੜ੍ਹ ਦੀ ਹੱਡੀ ਕਹਿੰਦੇ ਕਰੈਕ ਹੋ ਗਈ, ਇੱਕ ਦੇ ਜਬਾੜੇ ਟੁੱਟ ਗਏ ਤੇ ਇਸ ਤਰ੍ਹਾਂ ਦਾ ਉਹਨੇ ਕੀਤਾ ਵਰਤਾਓ। ਤੇ ਕਹਿੰਦਾ ਜਦੋਂ ਉਹਦਾ ਸਪਸ਼ਟੀਕਰਨ ਹੈ, ਫੌਜ ਨੇ ਕਿਹਾ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ, ਅਸੀਂ ਬੇਲੋੜੇ ਕਿਸੇ ਬੰਦੇ ਨੂੰ ਨਹੀਂ ਪ੍ਰੋਟੈਕਟ ਕਰਾਂਗੇ। ਤੇ ਉਹ ਕਹਿੰਦਾ ਵੀ ਮੈਨੂੰ ਇਹਨਾਂ ਨੇ ਪ੍ਰਵੋਕ ਕੀਤਾ ਤਾਂ ਮੈਂ ਇਹ ਕੀਤਾ ਕੰਮ।
ਸੋ ਇਹੀ ਜਿਹੀ ਸ਼ਰਮਨਾਕ ਘਟਨਾ, ਫੌਜ ਜਿਹਨੂੰ ਅਸੀਂ ਡਿਸਿਪਲਿਨਡ ਸਾਡੀ ਫੌਜ ਕਹਿੰਦੇ ਹਾਂ, ਜਿਹਦਾ ਬਹੁਤ ਜ਼ਿਆਦਾ ਡਿਸਿਪਲਨ ਮੰਨਿਆ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਅਧਿਕਾਰ ਉੱਥੇ ਜੰਮੂ ਕਸ਼ਮੀਰ 'ਚ ਜ਼ਿਆਦਾ ਦਿੱਤੇ ਹੋਏ ਹੈ, ਕਿਉਂਕਿ ਕਸ਼ਮੀਰੀਆਂ ਨੂੰ ਕੁੱਟਣ ਲਈ ਉਹਨਾਂ ਦੀ ਡਿਊਟੀ ਹੈ ਬਹੁਤੀ ਤਾਂ, ਵੀ ਤੁਸੀਂ ਇਹਨਾਂ ਨੂੰ ਸਿੱਧੇ ਕਰਕੇ ਰੱਖਣਾ, ਚਾਹੇ ਜਾਇਜ਼ ਹੈ ਚਾਹੇ ਨਜਾਇਜ਼, ਉਹ ਹਰ ਥਾਂ 'ਤੇ ਹੀ ਕਰਨ ਲੱਗ ਗਏ। ਸੋ ਇਹ ਅਗਲੀ ਗੱਲ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਬਿਹਾਰ ਦੇ ਬਾਰੇ ਚ। ਬਿਹਾਰ ਜਿਹੜਾ ਸਪੈਸ਼ਲ ਜਿਹੜੀ ਵੋਟਾਂ ਦਾ ਰਿਵੀਜ਼ਨ ਹੋ ਰਹੀ ਹੈ, ਉਹਦੇ ਵਿੱਚ ਪਹਿਲਾਂ ਇੱਕ ਦਿਨ ਤੁਹਾਡੇ ਨਾਲ ਸਾਂਝਾ ਕੀਤਾ ਸੀ ਵੀ ਇੱਕ ਬੰਦੇ ਨੇ ਆਪਣਾ ਰੈਜ਼ੀਡੈਂਸ ਸਰਟੀਫਿਕੇਟ ਡੌਗ ਬਾਬੂ ਪੁੱਤਰ ਕੁੱਤਾ ਬਾਬੂ ਪੁੱਤਰ ਕੁਤੀਆ ਦੇਵੀ ਦੇ ਨਾਂ ਤੇ ਬਣ ਗਿਆ ਸੀ, ਬੜਾ ਰੌਲਾ ਪਿਆ ਸੀ ਤੇ ਉਹਦਾ ਚੱਕਰ ਪੈ ਗਿਆ ਸੀ। ਹੁਣ ਬਿਹਾਰ ਦੀ ਜਿਹੜੇ ਸਾਰਨ ਜ਼ਿਲ੍ਹੇ ਦੀ ਛਪਰਾ ਵਿਧਾਨ ਸਭਾ ਹਲਕਾ ਹੈਗਾ, ਉੱਥੇ ਤਿੰਨ ਵੋਟਾਂ ਬਣੀਆਂ ਨੇ। ਇੱਕ 22 ਸਾਲਾਂ ਦੀ ਔਰਤ ਹੈ, ਉਹਦੇ ਪਿਤਾ ਦਾ ਨਾਂ ਫਾਦਰ ਫਾਦਰ ਲਿਖਿਆ ਹੋਇਆ ਹੈ, ਪਿਤਾ ਦਾ ਨਾਂ ਫਾਦਰ ਫਾਦਰ। ਇੱਕ ਹੋਰ ਹੈ, ਉਸ ਦੇ ਜਿਹੜਾ ਮਾਤਾ ਦਾ ਨਾਂ ਹੈ ਜਾਂ ਉਹਦੇ ਹਸਬੈਂਡ ਦਾ ਨਾਂ ਹਸਬੈਂਡ ਹਸਬੈਂਡ ਲਿਖਿਆ ਹੋਇਆ, ਉਹਦੇ ਪਤੀ ਦਾ ਨਾਂ ਹਸਬੈਂਡ ਹਸਬੈਂਡ। ਤੇ 21 ਸਾਲਾਂ ਦੀ ਇੱਕ ਹੋਰ ਔਰਤ ਹੈ, ਉਹਦੇ ਪਿਤਾ ਦਾ ਨਾਂ ਫਾਦਰਸ ਵੋਟਰ ID card ਲਿਖਿਆ ਹੋਇਆ ਹੈ। ਜਾਣੀ ਉਹਨਾਂ ਦੇ ਨਾਂ ਨਹੀਂ, ਆਹ ਚੀਜ਼ਾਂ ਲਿਖੀਆਂ ਹੋਈਆਂ ਨੇ। ਇਹ ਕਈ ਵੋਟਾਂ ਨੇ ਇਹੋ ਜਿਹੀਆਂ। ਸੋ ਹੁਣ ਇਹਦਾ ਜਦੋਂ ਰੌਲਾ ਪੈ ਗਿਆ, ਪਤਾ ਲੱਗਿਆ ਵੀ ਜਿਹੜੀਆਂ ਮਾਰਚ 2025 ਚ ਵੋਟਰ ਸੂਚੀ ਬਣਾਈ ਸੀ, ਉਹ 'ਚ ਵੀ ਇਹੀ ਨਾਂ ਸੀਗੇ। ਤੇ ਜਿਹੜੀ 24 ਜੂਨ ਨੂੰ ਨੋਟੀਫਿਕੇਸ਼ਨ ਇਲੈਕਸ਼ਨ ਕਮਿਸ਼ਨ ਨੇ ਕੀਤੀ ਸੀ, ਉਹਦੇ 'ਚ ਕਿਹਾ ਸੀ ਵੀ ਹਰ BLO ਘੱਟੋ ਘੱਟ ਤਿੰਨ ਵਾਰੀ ਹਰ ਘਰ 'ਚ ਜਾਊਗਾ। ਜੇ ਉਹ ਘਰ 'ਚ ਗਿਆ ਹੁੰਦਾ, ਪਤਾ ਲੱਗਿਆ ਹੁੰਦਾ ਵੀ ਇਹ ਕੌਣ ਨੇ ਬੰਦੇ, ਤਾਂ ਅਸਲੀ ਨਾਂ ਲਿਖ ਲੈਂਦਾ ਉਹ, ਜਿਹੜੇ ਪੁਰਾਣੇ ਸੀ ਨਾਂ ਲਿਖਦਾ, ਕਿਉਂਕਿ ਉਹਨੇ ਘਰੇ ਬਹਿ ਕੇ ਹੀ ਲਿਖਣੇ ਸੀ। ਪੁਰਾਣੀ ਲਿਸਟ ਦੇਖੀ, ਚੇਪੀ ਮਾਰੀ, ਮੱਖੀ ਤੇ ਮੱਖੀ ਮਾਰ ਕੇ ਉਵੇਂ ਜਿਵੇਂ ਬਣਾਤੀ ਤੇ ਉਹ ਆਪ ਲੱਗ ਗਿਆ ਪਤਾ। ਤੋ ਹੁਣ ਇਹ ਲੱਗ ਰਿਹਾ, ਹੁਣ ਉਹ ਕਹਿੰਦੇ ਆ ਇਲੈਕਸ਼ਨ ਕਮਿਸ਼ਨ ਵਾਲੇ ਵੀ ਅਸੀਂ ਇਹਨਾਂ ਦੇ ਬਾਰੇ ਚ ਪੁਰਾਣੇ BLO ਤੇ ਨਵੇਂ BLO ਦੋਵਾਂ ਦਾ ਪਤਾ ਲਾਵਾਂਗੇ। ਦੋਸਤੋ, ਜੋਗਿੰਦਰ ਯਾਦਵ ਉਹਨਾਂ ਨੇ ਕੱਲ੍ਹ ਦੱਸਿਆ ਵੀ ਜਿਹੜੇ 18 ਸਾਲ ਤੋਂ ਵੱਡੀ ਉਮਰ ਦੇ ਲੋਕ ਨੇ ਅੱਜ ਦੀ ਤਰੀਕ 'ਚ, ਉਹ 8 ਕਰੋੜ 18 ਲੱਖ ਹੈ, ਤੇ ਜਿਹੜੀਆਂ ਵੋਟਰ ਸੂਚੀਆਂ ਛਪਾਈਆਂ ਨੇ ਉਹ 8 ਕਰੋੜ 24 ਲੱਖ ਦੇ, 7 ਕਰੋੜ 24 ਲੱਖ ਦੇ ਨੇੜੇ ਤੇੜੇ ਹੈ। ਜਾਣੀ 95 96 ਲੱਖ ਲੋਕਾਂ ਦੇ ਨਾਂ ਵੋਟਰ ਸੂਚੀ 'ਚ ਹੈ ਨਹੀਂ। ਤੇ ਜੇ ਉਹਨਾਂ ਤੋਂ ਲਿਸਟ ਮੰਗ ਲਈਏ ਇਲੈਕਸ਼ਨ ਕਮਿਸ਼ਨ ਤੋਂ ਵੀ ਕਿਹੜੇ ਕਿਹੜੇ ਬੰਦੇ ਕਿਉਂ ਨਹੀਂ ਪਾਏ, ਕਿਹੜੇ ਤੁਸੀਂ ਮਰ ਗਏ ਕਹਿੰਦੇ ਹੋ, ਕਿਹੜੇ ਕਹਿੰਦੇ ਹੋ ਵੀ ਦੂਜੇ, ਤਾਂ ਉਹ ਨਾਂ ਨਹੀਂ ਦੱਸ ਸਕਣਗੇ। ਸ਼ਰੇਆਮ ਹੇਰਾਫੇਰੀ ਹੋ ਰਹੀ ਹੈ, ਇਹਦੇ ਵਿਰੁੱਧ ਸਾਰੇ ਦੇਸ਼ ਵਾਸੀਆਂ ਨੂੰ ਖੜੇ ਹੋਣ ਦੀ ਲੋੜ ਹੈ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।